ਇਹ ਸਾਨੂੰ ਕੱਲ ਦੁਪਹਿਰੇ ਖਬਰ ਮਿਲੀ ਸੀ ਰੱਖ ਭਗਵਾਂ ਤੋਂ ਕਿ ਉੱਥੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਇੱਕ ਟੀਚਰ ਲੱਗੇ ਸੀ ਰਜੇਸ਼ ਕੁਮਾਰ ਉਹਨਾਂ ਨੇ ਬੱਚਿਆਂ ਦੇ ਨਾਲ ਕੋਈ ਜਿਹੀ ਸੀ ਜਿਹੜੀ ਆ ਉਹ ਉੱਥੇ ਛੜਕੀ ਸੀ ਉਹ ਸਾਨੂੰ ਕੱਲ ਖਬਰ ਮਿਲੀ ਸੀ ਚੋਰ ਤੇ ਹੀ ਕਾਨੂੰਨ ਕਰਮਾ ਦਾ ਕੀਤਾ ਹੈ ਇਹ ਟੀਚਰ ਗਾਇਬ ਤੇ ਪਰਚਾ ਦਰਜ ਹੈ ਇਹ ਵੀ ਗੱਲ ਹੈ ਇਹਦੇ ਕੰਬੀ ਗ੍ਰੀਨ ਆ ਸਪੈਮਰੀ ਕੀਤੀ ਜਾ ਰਹੀ ਹੈ। ਮਕਦਮਾ ਕਾਲੀ ਦਰਜ ਕਰ ਦਿੱਤਾ ਗਿਆ ਸੀ। ਉਹਨੂੰ ਉਹਦੇ ਗ੍ਰਿਫਤਾਰੀ ਦੀ ਗ੍ਰੀਨ ਸਪੈਮਰੀ ਕੀਤੀ ਜਾ ਰਹੀ ਹੈ। ਉਹ ਸਾਰਾ ਪਰਿਵਾਰ ਇਥੋਂ ਮਜੀਠੇ ਦੇ ਰਹਿਣ ਵਾਲੇ ਆ। ਸਾਰਾ ਪਰਿਵਾਰ ਇੱਕੇ ਪਿੱਛੇ ਆ। ਕਿ ਕਿੰਨੀਆਂ ਬੱਚੀਆਂ ਨਾਲੋਂ ਕਰਨਾ ਸੀ? ਇਹ ਤਿੰਨ ਲੜਕੀਆਂ, ਤਿੰਨ ਬੱਚੀਆਂ ਸੀ ਜਿਨ੍ਹਾਂ ਦੇ ਨਾਲ ਉਹਨੇ ਜਿਹੜੀ ਸਾਨੂੰ ਖਬਰ ਮਿਲੀ ਹੈ ਕਿ ਉਹਨਾਂ ਦੇ ਨਾਲ ਉਹਨੇ ਦੱਤਰ ਕਰ ਜਿਹੜੀ ਉਹ ਕੀਤੀ ਹੈ। ਉਮਰ ਕਿੰਨੀ ਬੱਚਿਆਂ ਦੀ? ਬੱਚਿਆਂ ਦੀ ਉਮਰ ਤਕਰੀਬਨ 8 ਤੋਂ 10 ਸਾਲ ਦੇ ਵਿੱਚ ਸੀ ਇਹਨਾਂ ਦੀ। ਮੁਢਲੀ ਤਫ਼ਤੀਸ਼ ਕੀ ਸਾਹਮਣੇ ਆਇਆ ਮੁਢਲੀ ਤਫ਼ਤੀਸ਼ ਦੇ ਉਹ ਸਾਹਮਣੇ ਆਇਆ ਕਿ ਆ ਜਿਹੜੀਆਂ ਗਰਮੀਆਂ ਦੀ ਆ ਜਿਹੜੀਆਂ ਹੁਣ ਸਿਆਲ ਵਾਲੀਆਂ ਛੁੱਟੀਆਂ ਆਈਆਂ ਨੇ ਇਹਨਾਂ ਤੋਂ ਪਹਿਲਾਂ ਉਹਨੇ ਕੋਈ ਜਿਹੜੀ ਇਹਨਾਂ ਦੇ ਨਾਲ ਛੇੜਛਾੜ ਕੀਤੀ ਹੈ ਤੇ ਛੁੱਟੀਆਂ ਤੋਂ ਬਾਅਦ ਜਦੋਂ ਪੇਰੈਂਟਸ ਨੇ ਬੱਚਿਆਂ ਨੂੰ ਸਕੂਲੇ ਜਾਣ ਲਈ ਕਿਹਾ ਤੇ ਉਹਨਾਂ ਨੇ ਇਨਕਾਰ ਕੀਤਾ ਕਿ ਸਕੂਲੇ ਨਹੀਂ ਜਾਣਾ ਸਾਡੇ ਨਾਲ ਤੇ ਜਿਹੜੀਆਂ ਜ਼ਬਰਦਸਤੀ ਕਰਦੇ ਕੋਈ ਠੀਕ ਚ ਪਰ ਛੁੱਟੀਆਂ ਤੋਂ ਪਹਿਲਾਂ ਕਿੰਨੀ ਇਹ ਪਤਾ ਲੱਗਾ ਕਿ ਕਿੰਨੀ ਦੇਰ ਤੋਂ ਇਹ ਕਰਦਾ ਰਹੇਗਾ ਨਹੀਂ ਮੇझे ਸਮੇਂਦਾ ਨਹੀਂ ਪਤਾ ਲੱਗ ਸਕਿਆ ਬਾਕੀ ਜਿਹੜੀ ਉਹ ਤਸਵੀਰ ਗੱਲ ਸਾਹਮਣੇ ਆਉਗੀ ਤੇ ਸਰ ਇੱਕ ਗੱਲ ਹੋਰ ਪਤਾ ਲੱਗੀ ਹੈ ਕਿ ਜਿਹੜਾ ਸਟਾਫ ਆ ਜਾਂ ਕੋਈ ਇੱਥੇ ਲੈਡੀ ਟੀਚਰ ਆ ਉਹਨਾਂ ਦੀ ਨੌਲੇਜ ਦੇ ਵਿੱਚ ਇਹ ਗੱਲ ਆ ਕਿ ਉਹਨਾਂ ਨੇ ਵੀ ਇਹਨੂੰ ਸਿਖਾਉਣ ਦੀ ਕੋਸ਼ਿਸ਼ ਕੀਤੀ ਜਾਂ ਸਟਾਫ ਦੇ ਵੱਲੋਂ ਵੀ ਇਸ ਗੱਲ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ। ਇਹ ਸਾਨੂੰ ਨਹੀਂ ਗੱਲ ਦੱਸੀ ਗਈ ਇਹਦੇ ਤੇ ਸਾਨੂੰ ਜਦੋਂ ਕੱਲ ਅਸੀਂ ਮੌਕੇ ਤੇ ਗਏ ਆ ਉਹ ਸਟਾਫ ਨੇ ਵੀ ਸਾਡਾ ਵੈਸੇ ਜਿਹਾ ਕੋਆਪਰੇਸ਼ਨ ਕੋਆਪਰੇਟ ਕੀਤਾ ਹੈ। ਪਹਿਲਾਂ ਉਹ ਜਿਹੜੇ ਪਿੰਡ ਵਾਲੇ ਆ ਉਹ ਜਾ ਕੇ ਸਟਾਫ ਨਾਲ ਗੱਲਬਾਤ ਕਰ ਰਹੇ ਸੀ ਜਦੋਂ ਇੱਥੇ ਪਹੁੰਚੇ ਤੇ ਅਸੀਂ ਤੁਰੰਤ ਉੱਥੇ ਲੇਖ ਕੇ ਵਿਦਵਾਨ ਦੇ ਪੱਤਰ ਦੱਸੇ।